ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀ ਡੀਪੀ ਤੋਂ, ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਸਵਾਗਤ ਆ। ਦੋਸਤੋ, ਜਿਵੇਂ ਕਿ ਥੰਬਨੇਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਵੇਗਾ ਵੀ ਅੱਜ ਮੈਂ ਗੱਲ ਕਰਨ ਜਾ ਰਿਹਾ ਵਾਂ ਸੋਨੀ ਟੀਵੀ ਦੇ ਉੱਤੇ ਚੱਲਦੇ ਸਾਡੇ ਲਿਟਲ ਸਟਾਰ, ਜਿਨ੍ਹਾਂ ਦਾ ਨਾਂ ਆ Master Aryan, ਜੋ ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਸੋਨੀ ਦੇ programme super singer superstar singer three ਦੇ ਵਿੱਚ ਟਿਕੇ ਹੋਏ ਨੇ ਤੇ ਟਿਕੇ ਹੋਏ ਨੇ ਸਿਰਫ ਤੁਹਾਡੇ ਪਿਆਰ ਦੇ ਸਦਕਾ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਬੱਚੇ ਨੂੰ ਦੇ ਰਹੇ ਹੋ। Master Aryan ਜੋ ਕਿ ਗੁਰਦਾਸਪੁਰ ਦਾ ਬਹੁਤ ਹੀ ਚਹੇਤਾ ਕਲਾਕਾਰ ਹੈ, ਬਹੁਤ ਹੀ ਸੋਹਣੀ ਗਾਇਕੀ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਜਿਹੜਾ ਆ ਤੁਹਾਡੇ ਰੂਬਰੂ ਪਰਫੋਰਮ ਕਰਦਾ ਪਿਆ ਆ, ਬਹੁਤ ਵਧੀਆ ਗਾਉਂਦਾ ਪਿਆ ਹੈ ਤੇ ਬਹੁਤ ਵਧੀਆ ਪਰਫੋਰਮੈਂਸ, ਜੋ ਕਿ ਉੱਥੇ ਬੈਠੇ ਜੱਜ ਵੀ ਉਹਨੂੰ ਬਹੁਤ ਜ਼ਿਆਦਾ ਉਸ ਦੀ ਗਾਇਕੀ ਦੀ ਤੇ ਕਲਾਕਾਰੀ ਦੀ ਜਿਹੜੀ ਹੈ ਸ਼ਲਾਘਾ ਕਰਦੇ ਨਜ਼ਰ ਆਉਂਦੇ ਨੇ ਪ੍ਰੋਗਰਾਮ ਸੁਪਰਸਟਾਰ ਸਿੰਗਰ ਥ੍ਰੀ ਦੇ ਵਿੱਚ। ਤੇ ਸੁਪਰਸਟਾਰ ਸਿੰਗਰ ਥ੍ਰੀ ਦਾ ਜਿਹੜਾ ਆ ਉਹ ਫਾਈਨਲ ਬਹੁਤ ਜਲਦ ਆਉਣ ਵਾਲਾ, ਜਿਹਦੇ ਵਿੱਚ ਤੁਹਾਡੀ ਸਪੋਰਟ ਦੀ ਜਿਹੜੀ ਏ Master Aryan ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਦੱਬ ਕੇ ਸਪੋਰਟ ਕਰਨਾ ਤਾਂ ਕਿ ਸਾਡਾ Master Aryan ਵਿਨਰ ਹੋ ਕੇ ਤੇ ਪੰਜਾਬ ਵਾਪਸ ਆ ਕੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਵਿਚਰ ਸਕੇ। ਇਸ ਨੂੰ ਤੁਸੀਂ ਸਟਾਰ ਬਣਾਉਣਾ ਆ, ਤੁਹਾਡੇ ਕਰਕੇ ਸਟਾਰ ਬਣਨਾ ਆ, ਕਿਉਂਕਿ ਜਦ ਤੱਕ ਸੰਗਤਾਂ, ਜਦ ਤੱਕ ਜਿਹੜੀਆਂ ਦੇਖਣ ਵਾਲੀਆਂ ਸੰਗਤਾਂ ਨੇ ਜਾਂ ਜਿਹੜੇ ਲੋਕ ਉਹਦੇ ਵਿਊਵਰ ਨੇ, ਜਿਹੜੇ ਉਹਦੇ ਫੈਨਸ ਨੇ, ਜਿਹੜੇ ਉਹਨੂੰ ਪਿਆਰ ਕਰਦੇ ਨੇ, ਉਹਨਾਂ ਦੇ ਪਿਆਰ ਤੋਂ ਬਿਨਾਂ ਜਿਹੜਾ ਆ Master Aryan ਅਧੂਰਾ ਆ। ਤੇ ਤੁਹਾਡਾ ਪਿਆਰ ਜਿਹੜਾ ਆ ਉਹ ਭਰ ਭਰ ਕੇ ਚਾਹੀਦਾ ਆ। ਆਪਣਾ ਪਿਆਰ ਭਰ ਭਰ ਕੇ ਦੇਣ ਵਾਸਤੇ ਸੋਨੀ ਦੀ ਲਿਵ ਐਪ ਨੂੰ ਜਿਹੜਾ ਆ ਆਪਣੇ ਫੋਨ ਦੇ ਉੱਤੇ ਡਾਊਨਲੋਡ ਕਰਕੇ ਸ਼ਨੀਵਾਰ ਤੇ ਐਤਵਾਰ ਨੂੰ ਜਿਹੜਾ ਆ ਅੱਠ ਵਜੇ ਤੋਂ ਰਾਤੀ ਬਾਰਾਂ ਵਜੇ ਤੱਕ ਲਗਾਤਾਰ ਜਿਹੜਾ ਆ ਤੁਸੀਂ ਉਹਨੂੰ ਵੋਟ ਕਰ ਸਕਦੇ ਹੋ। ਇੱਕ ਬੰਦਾ ਘੱਟ ਤੋਂ ਘੱਟ ਪੰਜਾਹ ਵਾਰੀ ਵੋਟ ਕਰ ਸਕਦਾ ਆ। ਤੁਸੀਂ ਉਹਨੂੰ ਪੰਜਾਹ ਵਾਰੀ ਵੋਟ ਕਰੋ, ਵੱਧ ਤੋਂ ਵੱਧ ਵੋਟ ਕਰੋ ਤਾਂ ਕਿ ਜਿਹੜਾ Master Aryan ਆ ਉਹ ਜਿੱਤ ਕੇ ਬਾਹਰ ਆ ਸਕੇ, ਸਾਡੇ ਕੋਲ ਆ ਸਕੇ, ਜਿੱਤ ਕੇ ਜਿੱਤ ਦਾ ਜਿਹੜਾ ਤਗਮਾ ਆ ਸੁਪਰਸਟਾਰ ਸਿੰਗਰ ਥ੍ਰੀ ਦਾ ਉਹ ਲੈ ਕੇ ਆਵੇ ਸੋਨੀ ਦੇ ਉੱਤੇ। ਤੇ ਸਾਡੇ ਵੱਲੋਂ ਬਹੁਤ ਬਹੁਤ ਇੱਕ ਵਾਰੀ ਫੇਰ ਤੋਂ ਮੁਬਾਰਕਾਂ ਨੇ, ਕਿਉਂਕਿ ਹਾਲ ਹੀ ਦੇ ਵਿੱਚ ਸਾਨੂੰ ਪਤਾ ਲੱਗਾ ਆ ਕਿ ਸੋਨੀ ਦੇ ਇੱਕ ਐਪੀਸੋਡ ਦੇ ਵਿੱਚ ਜਿਹੜਾ ਆ Master Aryan ਨੂੰ ਗੱਡੀ ਮਿਲ ਜਾਂਦੀ ਹੈ, ਕਿਉਂਕਿ ਉਹਦੀ ਚਾਹਤ ਸੀ ਗੱਡੀ ਤੇ ਉਹ ਗੱਡੀ ਉਹਨੂੰ ਉਹਦੀ ਚਾਹਤ ਪੂਰੀ ਹੋ ਗਈ, ਉਹ ਵੀ ਤੁਹਾਡੇ ਪਿਆਰ ਦੇ ਸਦਕਾ ਹੀ ਉਹਨੂੰ ਉਹ ਚੀਜ਼ ਮਿਲੀ ਏ। ਤੇ ਆਪਣਾ ਪਿਆਰ ਜ਼ਰੂਰ ਦਿਓ, ਵੋਟ ਕਰੋ, ਸਪੋਰਟ ਕਰੋ, ਤੁਹਾਡੀ ਵੋਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਸਾਡੇ Master Aryan ਨੂੰ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਅਲਵਿਦਾ ਲੈਂਦਾ ਵਾਂ ਤੇ ਆਓ ਸੁਣਦੇ ਹਾਂ Master Aryan ਦੇ ਮੂੰਹੋਂ ਵੀ ਇਹ ਗੱਲਬਾਤ।
तुम्हें दिल लगी भूल जानी पड़ेगी, तुम्हें दिल लगी भूल जानी पड़ेगी। कभी दिल किसी से लगा कर तो देखो, तुम्हें दिल लगी भूल जानी पड़ेगी। कभी दिल किसी से लगा कर तो देखो, कभी दिल किसी से लगा कर तो देखो। हेलो गाइस, मैं हूं आप सबका अपना Master Aryan. जैसा कि मैं देखता आ रहा हूं, आप पीछे से मुझे सपोर्ट कर रहे हैं, बहुत ही ज़्यादा प्यार दे रहे हैं। इस बार हमारा होने वाला है सेमीफाइनल, तो उसमें आपकी लास्ट वोटिंग मुझे चाहिए। आपके सपोर्ट की बहुत ही ज़्यादा ज़रूरत है ताकि मैं जीत सकूं। मुझे विनर बनाने के लिए डाउनलोड या अपडेट कीजिए Sony Liv ऐप या वोट कीजिए फर्स्ट क्राई ऐप पर। डाउनलोड कीजिए एंड मुझे ज़्यादा से ज़्यादा वोट करें। Thank you.